ਘੰਟੇ ਕੁ ਤੱਕ ਮੈਂ ਲੱਖ ਦੇ ਵੇਚ ਦਿੰਦਾ ਕਰਨਾਟਕਾ 'ਚ, ਹੁਣ ਵੇਚ ਦੇਣਾ ਵੀਡੀਓ ਪਾ ਕੇ ਮੈਂ ਹੁਣੇ ਲੱਖ ਦੇ ਵੇਚ ਦੂੰ ਇਹਨਾਂ ਨੂੰ।
ਟੌਪ ਕੁਆਲਿਟੀ ਦੀਆਂ ਬੀਟਲ ਪੱਠਾਂ ਆਹ ਦੇਖ ਸਕਦੇ ਹੋ ਜੀ ਤੁਸੀਂ। ਹੋਊਗਾ ਜਿਹੜਾ ਆਜੜੀ ਆ ਉਹਦਾ ਸਟੈਮਨਾ ਵੱਧ ਹੋਊ।
ਹੂੰ
ਹੁਣ ਆਹ ਖੜਾ ਵਾ ਪਾਲੀ ਆ ਇਹ, ਇਹਦੀਆਂ ਦੇਖੋ ਤੁਸੀਂ ਜਾਬਾਂ ਮੇਰੇ ਵਾਂਗੂ ਵਿੱਚ ਵੜੀਆਂ।
ਕੀ ਕਰੇਗਾ?
ਮੁੱਲ ਦਾ ਛੱਬੀ ਹਜ਼ਾਰ ਕੀਤਾ ਵੀਰੇ ਦੋਹਾਂ ਦਾ, ਜੋੜੀ ਦਾ।
ਦੋਵਾਂ ਦਾ ਛ- ਜੋੜੀ ਦਾ ਛੱਬੀ ਹਜ਼ਾਰ।
ਰੇਟ ਹੈਗੀ ਆ ਜੀ ਲਗਭਗ ਚਾਲੀ ਚੁਲੀ ਹੈਗੀ ਆ ਜੀ,
ਅਠੱਤੀ ਉਨਤਾਲੀ ਉਨਤਾਲੀ ਕੁ ਹੋ ਸਕਦੇ।
ਅਠੱਤੀ ਉਨਤਾਲੀ ਚਾਲੀ।
ਲੈ ਵੀ ਮੁੱਲਾਪੁਰ ਬੱਕਰੀਆਂ ਦੀ ਮੰਡੀ ਤੇ ਆਏ ਹੋਏ ਸੀਗੇ ਬਈ ਅੱਜ ਕਿ ਨਾ ਦੋ ਬੱਚੇ ਇੱਥੇ ਵਿਕੇ ਨੇਗੇ, ਦੋ ਹੀ ਪੂਰੇ ਘੈਂਟ ਤੇ ਸੁਨੱਖੇ ਆਪਾਂ ਕਹਿ ਦਈਏ ਨਾ, ਚਿੱਟੇ ਰੰਗ 'ਚ ਥੋੜੇ ਥੋੜੇ ਜਿਹੇ ਉਰਾਂ ਪਰਾਂ ਸਿੰਬ ਜੇ ਨੇਗੇ, ਨਹੀਂ ਚਿੱਟਾ ਰੰਗ ਹੀ ਹੈਗਾ ਜ਼ਿਆਦੇ, ਥੋੜਾ ਹੈਗਾ ਗਾ ਗੋਡਿਆਂ ਗੱਪਿਆਂ ਤੋਂ ਹੈਗੇ ਨੇਗੇ ਜਰਾ। ਕੰਨ ਬਹੁਤ ਲੰਮਾ ਗਾ, ਗੁਲਾਬੀ ਸਕਿਨ ਦੇ ਵਿੱਚ ਨੇਗੇ। ਉਹ ਪਤਾ ਕਰਕੇ ਦੱਸਦਾ ਵੀ ਕਿਹੜੇ ਬਾਈ ਦੇ ਸੀ, ਕਿਹੜੇ ਬਾਈ ਦੇ ਨੇ ਬਈ ਇਹ?
ਆਪਣੇ ਜੀ
ਤੁਹਾਡੇ ਨੇ? ਕਿਹੜੇ ਪਿੰਡੋਂ ਆਏ ਸੀ ਬਾਈ?
ਰਾਮਪੁਰਾ ਫੂਲ ਕੋਲੋਂ ਪਿੰਡ ਬੁੱਗਰਾ ਜੀ।
ਬੋਗਰਾ।
ਹਾਂਜੀ,
ਅੱਛਾ, ਬੱਚੇ ਇੱਧਰ ਕਰੀ ਕਿੰਨੇ ਕਿੰਨੇ ਮਹੀਨੇ ਦੇ ਹੋਣਗੇ ਬਾਈ?
ਇਹ ਢਾਈ ਮਹੀਨਿਆਂ ਦੇ ਜੀ।
ਐ ਐ ਖੜੇ ਢਾਈ ਮਹੀਨਿਆਂ ਦੇ ਦੋਵੇਂ ਭਾਈ ਨੇਗੇ?
ਹਾਂਜੀ ਹਾਂ, ਦੋਨੇ ਭਾਈ।
ਠੀਕ ਹੈ। ਇਹਨਾਂ ਦਾ ਪਿਓ ਦਾ ਕੱਦ ਕਾਠ?
ਪਿਓ ਦਾ ਇਹਦਾ ਸੀਗਾ ਜੀ ਪੰਤਾਲੀ ਇੰਚ।
ਅੱਛਾ, ਹੁਣ ਕਿਹਦੇ ਕੋਲ ਹੈ?
ਹਾਂ, ਹੁਣ ਤਾਂ ਉਹ ਗੁਜ਼ਰ ਗਿਆ, ਚੱਲ ਗਿਆ।
ਤੁਹਾਡੇ ਕੋਲ ਹੀ ਸੀ?
ਨਹੀਂ, ਹੋਰ ਬੰਦੇ ਕੋਲੇ ਸੀ। ਇਹ ਤਾਂ ਮੈਂ ਲਏ ਸੀ ਬਾਈ ਕੱਲ੍ਹ।
ਅੱਛਾ, ਬ ਤੁਸੀਂ ਲਏ ਸੀ, ਅੱਗੇ ਵੇਚੇ ਅੱਜ।
ਹਾਂ ਹਾਂ ਹਾਂ
ਅੱਜ ਵੇਖ ਹੁਣ ਇਹ
ਮੰਗਦੇ ਗਾਹਾਂ ਕਈ ਵਾਰ ਹੁੰਦਾ ਨਾ ਵੀ ਆਪਦੇ ਆਪਦੇ ਰੱਖੇ।
ਹਾਂ, ਵੇਚ ਗਏ।
ਕੀ ਮੁੱਲ ਕਰਿਆ ਸੀਗਾ?
ਮੁੱਲ ਤਾਂ ਸੱਤਰ ਹਜ਼ਾਰ ਕਰਦੇ ਸੀ ਬਾਈ, ਇੰਨੇ ਹੀ ਕਰਿਆ ਸੀ, ਬਹੁਤ ਲੱਗਣ ਵਾਲੀ ਕਰ ਦਿੰਦਾ ਸੀ ਅਗਲੇ ਦੇ।
ਇੰਨਾ ਕਰਿਆ ਸੀਗਾ? ਅੱਛਾ, ਠੀਕ ਹੈ। ਸੱਤਰ ਹਜ਼ਾਰ ਹੈ, ਥੋੜਾ ਨਹੀਂ ਘਾਣਾ ਨਹੀਂ, ਸੱਤਰ ਹਜ਼ਾਰ ਦੋਵਾਂ ਦਾ ਕਰਿਆ।
ਇਹ ਚੀਜ਼ ਚੰਗੀ ਆ।
ਕਿੱਥੇ ਮੁੱਕੀ ਫਿਰ ਗੱਲ?
ਚਾਲੀ ਤੇ ਦੇ ਤੇ ਬਾਈ ਇਹਨਾਂ ਨੂੰ।
ਚਾਲੀ ਦੇ?
ਹੂੰ
ਪੱਕੀ ਗੱਲ ਆ। ਕਿਹਨੇ ਲਏ ਨੇਗੇ?
ਆ ਬਾਈ
ਇੱਧਰ ਆ ਬੁੱਧੂ ਰਾਂ ਨੇ ਲਏ ਨੇਗੇ, ਆਪਣੇ ਮਨੈਲੇ ਵਾਲਿਆਂ ਨੇਗੇ ਨਾ।
ਇਹ ਨਹੀਂ ਛੱਡਦਾ, ਪੁਰਾਣਾ ਬੰਦਾ ਇਹ।
ਲੈ ਆਹਲ ਦੇ ਵਿੱਚ ਕਿ ਨਾ ਕੋਈ ਵੀ ਕਾਰੀਗਰ ਐਵੇਂ ਹੀ ਨਹੀਂ ਬਿਨਾਂ ਗੱਲ ਤੋਂ ਪੈਸੇ ਲਾਉਂਦਾ, ਕੁਛ ਨਾ ਕੁਛ ਤਾਂ ਦੇਖੀ ਉਹ ਕੀ ਦੇਖਿਆ ਬੁੱਧੂ?
ਬਸ ਚੰਗੇ ਤੇ ਸੋਹਣੇ ਸੁਨੱਖੇ, ਇੱਕ ਲੰਬਾਈ ਲੰਬੂਈ ਬਹੁਤ ਆ, ਬੱਚੇ ਬਣਨਗੇ ਵਧੀਆ ਵੀਰੇ।
ਅੱਛਾ, ਯਾਨੀ ਕਿ ਐਂ ਘਾਟੇ ਵਾਲਾ ਸੌਦਾ ਨਹੀਂ।
ਹਾਂ, ਘਾਟੇ ਵਾਲਾ ਸੌਦਾ ਤਾਂ ਚੱਲ ਕੋਈ ਨਹੀਂ, ਰੱਬ ਖੜੇ ਰੱਖੇ ਇਹਨਾਂ ਨੂੰ। ਜਾਂਦੇ ਘਾਟਾ ਤਾਂ ਬੱਕਰੀ ਚੋਂ ਕੁਛ ਨਹੀਂ ਹੁੰਦਾ ਵੀਰੇ, ਕਦੇ ਘਾਟਾ ਨਹੀਂ ਹੁੰਦਾ ਇਹਦੇ ਵਿੱਚੋਂ ਤਾਂ।
ਅੱਛਾ,
ਹਾਂ, ਪਰ ਰੱਬ ਦੀ ਨਿਗਾਹ ਸਿੱਧੀ ਚਾਹੀਦੀ ਆ।
ਨਹੀਂ ਜਿਵੇਂ ਐਡੇ ਛੋਟੇ ਸੀ ਪੈਸੇ ਰੁਪਈਏ ਫੁੱਲ ਲਾਤੇ ਨਾ, ਤਾਂ ਕਹਿਣਾਗਾ
ਹਾਂ ਜੀ, ਬੱਚੇ ਵੀ ਚੰਗੇ ਆ ਨਾ, ਚੰਗਿਆਂ ਕਰਕੇ ਹੁਣ ਗੱਲਾਂ ਜਿੱਦਣ ਇਹ ਵੀ ਬਣ ਗਏ ਉਦਣ ਵੀ ਫਿਰ ਗੱਲਾਂ ਹੋਰ ਹੋਣਗੀਆਂ ਫਿਰ
ਪੰਜਾਹ ਹਜ਼ਾਰ
ਗੱਲਾਂ ਹੋਰ ਹੋਣਗੀਆਂ ਨਾ।
ਇਹਨਾਂ ਦੀਆਂ।
ਅੱਜ ਹੀ ਸੀਗੇ ਜੀ, ਪੰਜਾਹ ਦੇ ਤਾਂ ਦੇ ਤੇ ਬਾਈਆਂ ਨੂੰ, ਚੱਲ ਪਾਲਣ ਵਾਲੇ ਆ।
ਠੀਕ ਹੈ। ਇਹ ਬੁੱਧੂ ਬਾਈ ਹੋਰਾਂ ਨੇ ਲੈਣੇ ਜਾਂ ਅੱਗੇ ਦਵਾਏ ਹੋਣਗੇ ਜਾਂ ਕਿਵੇਂ ਵੀ ਗੱਲਬਾਤ ਹੈ।
ਤਰਸੇਮ ਹੁਣ ਚੀਜ਼ ਰਹਿ ਵੀ ਨਹੀਂ ਗਈ ਨਾ ਬਾਈ। ਆਪਾਂ ਕਿੱਡੀਆਂ ਕਿੱਡੀਆਂ ਬੱਕਰੀਆਂ ਵੇਚਦੇ ਸੀ, ਅੱਜ ਮੁੱਲਾਪੁਰ ਚ ਵੇਖ ਲਾ ਤੂੰ, ਬੱਕਰੀ ਹੈਗੀ ਉੱਡੀ ਹੈ ਨਹੀਂ
ਆਹ ਫੜ ਵੀਰੇ
ਹਾਂ, ਅਸਲ ਦੇ ਵਿੱਚ ਇਹ ਚੀਜ਼ਾਂ ਬਣਨੀਆਂ ਵੀ ਰਹਿ ਹੈ ਨਹੀਂ ਗੀਆਂ।
ਨਾ,
ਇਹਨਾਂ ਨੂੰ ਵੀਰੇ, ਘੰਟੇ ਕੁ ਤੱਕ ਮੈਂ ਲੱਖ ਦੇ ਵੇਚ ਦਿੰਦਾ ਕਰਨਾਟਕਾ 'ਚ, ਹੁਣ ਵੇਚ ਦੇਣਾ ਵੀਡੀਓ ਪਾ ਕੇ ਮੈਂ ਹੁਣੇ ਲੱਖ ਦੇ ਵੇਚ ਦੂੰ ਇਹਨਾਂ ਨੂੰ।
ਹੈ ਹੀ ਨਹੀਂ ਯਾਰ ਬਾਈ।
ਪੱਕੀ ਗੱਲ ਆ।
ਪੱਕੀ ਗੱਲ ਆ ਵੀਰੇ।
ਠੀਕ ਹੈ, ਯਾਨੀ ਕਿ ਜਿਹਨੂੰ ਕਦਰ ਆ ਉਹ ਦਿੰਦਾ ਪੈਸੇ, ਇਹ ਗੱਲ ਹੈਗੀ ਆ।
ਹਾਂ ਜੀ, ਹਾਂ ਹਾਂ,
ਜਿਹਨੂੰ ਪਤਾ ਜਾਤ ਦਾ ਉਹ ਲੈਂਦਾ।
ਕਈ ਕਈ ਵਾਰ ਉਰੇ ਐਂ ਕਹੀ ਜਾਣਗੇ ਵੀ ਚਾਲੀ ਦੇ ਪਤਾ ਨਹੀਂ ਠੱਗ ਲਿਆ ਜਾਂ ਇਹ ਕਰ ਲਿਆ,
ਨਾ
ਨਾ ਨਾ ਨਾ,
ਪਰ ਜਿਹਨੂੰ ਕਦਰ ਹੋਵੇ ਤੇ ਪੈਸੇ ਵੀ ਲਾਊਗਾ ਨਾ।
ਨਾ।
ਕੰਨ ਕਿੰਨਾ ਇੰਚ ਹੋਊਗਾ?
ਹਾਂ ਜੀ,
ਹੋਊਗਾ ਪੰਦਰਾਂ ਪੰਦਰਾਂ ਇੰਚ,
ਇੱਕ ਦਾ ਪੰਦਰਾਂ ਹੋਊਗਾ, ਇੱਕ ਦਾ ਸਤਾਰਾਂ ਹੋਊਗਾ ਵੀਰੇ।
ਪੰਦਰਾਂ ਤੋਂ ਸਤਾਰਾਂ ਸਤਾਰਾਂ ਇੰਚ ਦੇ ਨਾ।
ਹਾਂ,
ਚੀਜ਼ਾਂ ਸੋਹਣੀਆਂ ਨੇ ਯਾਰ, ਬਹੁਤ ਸੋਹਣੇ ਲੱਗੇ ਮੇਮਣੇ। ਕਿਵੇਂ ਲੱਗੇ ਚਾਚਾ ਮੇਮਣੇ ਫਿਰ? ਇੱਕ ਮੇਮਣਾ ਹੈ ਨਹੀਂਗਾ ਨਾ, ਸਹੀ ਗੱਲ ਆ। ਕੋਈ ਅੱਖਾਂ ਉੱਖਾਂ ਦਾ ਨਹੀਂ ਹੈਗਾ ਮੈਟਰ, ਬਣਨ ਵਾਲੀ ਵੀ ਚੀਜ਼ ਆ ਨਾ ਬਾਈ, ਬਣਨ ਕਰਕੇ ਲਿਆ ਨਾ।
ਬਸ ਬਸ ਬਣਨ ਕਰਕੇ ਤਾਂ ਲਏ ਆ ਇਹ ਵੀਰੇ। ਹਾਂ ਜੀ,
ਠੀਕ ਹੈ, ਲੱਖ ਰੁਪਏ ਦੀ ਵੇਚ ਸਕਦਾ ਬਾਈ ਕਹਿੰਦਾ, ਵੇਚ ਵੀ ਸਕਦੇ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਠੀਕ ਹੈ ਬਾਈ ਬੁੱਧੂ, ਹੈਂ, ਧੰਨਵਾਦ ਭਰਾ।
ਠੀਕ ਹੈ ਵੀਰੇ, ਠੀਕ ਹੈ ਜੀ, ਧੰਨਵਾਦ ਜੀ।
ਹਾਂ।
ਆ ਜੀ ਮੁੱਲਾਪੁਰ ਦਾਖਾ ਬੱਕਰਿਆਂ ਦੀ ਮੰਡੀ ਤੇ, ਜਿਹੜੀ ਕਿ ਹਰੇਕ ਸ਼ਨੀਵਾਰ ਨੂੰ ਲੱਗਦੀ ਆ।
ਹੂੰ
ਤੁਸੀਂ ਦੇਖ ਸਕਦੇ ਹੋ ਕਿ ਟੌਪ ਕੁਆਲਿਟੀ ਦੀਆਂ ਬੀਟਲ ਪੱਠਾਂ ਆਹ ਦੇਖ ਸਕਦੇ ਹੋ ਜੀ ਤੁਸੀਂ, ਬਲੈਕ ਜੈਡ ਵਾਈਟ ਅੱਖਾਂ ਦੇ ਵਿੱਚ, ਚੱਪੇ ਸਿੰਘਾਂ ਦੇ ਵਿੱਚ, ਦੋ ਦੰਦ ਪੱਠ ਤੇ ਡੱਬੀ ਪੱਠ, ਡੱਬੀ ਨਾਗਰੀ ਜਿਹਨੂੰ ਕਹਿੰਦੇ ਆ, ਪਿਓਰ ਡੱਬੀ, ਇਹ ਵੀ ਦੋ ਦੰਦ ਦੇ ਵਿੱਚ ਆ ਜੀ, ਚੱਪੀ ਪੱਠ ਆ।
ਹੂੰ ਠੀਕ ਹੈ ਜੀ।
ਪੂਰੀ ਟੌਪ ਕੁਆਲਿਟੀ ਦਾ ਮਾਲ ਮੁੱਲਾਪੁਰ ਦੀ ਮੰਡੀ ਤੋਂ।
ਅੱਜ ਹਾਈਟ ਕਿੰਨੀ ਹੋਊ ਇਹਨਾਂ ਦੀ ਜੀ?
ਹਾਈਟ ਇਹਨਾਂ ਦੀ ਤਕਰੀਬਨ ਛੱਤੀ ਪਲੱਸ ਹੈਗੀ ਆ ਜੀ, ਛੱਤੀ।
ਠੀਕ ਹੈ ਜੀ। ਇਹ ਕਿੱਥੋਂ ਲਈ ਨੇ, ਕਿੱਥੋਂ ਲਈ ਖਰੀਦੀਆਂ ਨੇ?
ਹਾਂਜੀ, ਇਹ ਇੱਥੋਂ ਹੀ ਖਰੀਦੀਆਂ ਜੀ, ਇਹ ਬੰਬੇ ਵਾਸਤੇ ਖਰੀਦੀਆਂ ਨੇ ਆਪਾਂ।
ਅੱਛਾ ਜੀ।
ਹਾਂਜੀ, ਬੰਬੇ ਜਾਣੀਆਂ ਨੇ ਇਹ। ਇਹ ਜਿੱਦਣ ਹੁਣ ਥੋੜ੍ਹਾ ਜਿਹਾ ਮਾਲ ਆ, ਗੱਡੀ ਗਈ ਹੋਈ ਆ, ਅੱਜ ਲੈ ਰਹੀ ਹੈ ਗੱਡੀ ਉੱਥੇ, ਤੇ ਜਿੱਦਣ ਹੁਣ ਦੂਜਾ ਗੇੜਾ ਭਰਾਂਗੇ ਇਹ ਜਾਣਗੀਆਂ।
ਹਾਂ,
ਇਸ ਤਰ੍ਹਾਂ ਦੀਆਂ ਜੇ ਕਿਸੇ ਹੋਰ ਵੀ ਵੀਰ ਨੇ ਪੱਠਾਂ ਲੈਣੀਆਂ ਨੇ ਜਾਂ ਮੰਗਵਾਉਣੀਆਂ ਨੇ, ਉਹ ਸਾਡਾ ਨੰਬਰ ਨੋਟ ਕਰ ਲੈਣ, ਨੜਿਨਵੇਂ ਇੱਕ ਚੁਤਾਲੀ ਤਿਹੱਤਰ ਨੌ ਸੌ ਸੋਲਾਂ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਅਸੀਂ ਪੰਜਾਬ ਤੋਂ ਆਊਟ ਆਫ ਸਟੇਟ ਦੇ ਵਿੱਚ ਵੀ ਮਾਲ ਭੇਜਦੇ ਹਾਂ, ਜਿਹੜੇ ਹੈਗਾ ਸਾਡਾ ਔਰੰਗਾਬਾਦ ਦੇ ਵਿੱਚ ਵੀ ਮਾਲ ਜਾਂਦਾ, ਮਹਾਰਾਸ਼ਟਰ ਵਿੱਚ ਵੀ ਜਾਂਦਾ ਵਾ, ਕਰਨਾਟਕਾ 'ਚ ਵੀ ਜਾਂਦਾ ਵਾ, ਹੈਦਰਾਬਾਦ ਦੇ ਵਿੱਚ ਵੀ ਮਾਲ ਜਾਂਦਾ, ਬੰਗਲੌਰ ਦੇ ਵਿੱਚ ਵੀ ਮਾਲ ਜਾਂਦਾ। ਕਿਸੇ ਨੇ ਵੀ ਕਿਸੇ ਵੀ ਕੰਟਰੀ ਸੂਬੇ ਵਿੱਚ ਮਾਲ ਮੰਗਾਉਣਾ, ਉਹ ਸਾਨੂੰ ਸਾਡੇ ਫੋਨ ਦੇ ਉੱਤੇ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਹਾਂ, ਇੱਕ ਹੋਰ ਵੀ ਬੇਨਤੀ ਆ, ਜੇ ਕਿਸੇ ਵੀਰ ਨੇ, ਕਿਸੇ ਹੋਰ ਵਪਾਰੀ ਨੇ ਆਪਣਾ ਮਾਲ ਭੇਜਣਾ ਸਾਡੀ ਗੱਡੀ 'ਚ, ਉਹ ਵੀ ਸਾਡੇ ਨਾਲ ਕਨੈਕਟ ਕਰ ਸਕਦੇ ਨੇ।
ਹੂੰ ਹੂੰ ਕਿੰਨੇ ਮਰਜ਼ੀ ਨਾਲ ਹੋਣ ਜੀ।
ਹਾਂਜੀ, ਜਿੰਨੇ ਮਰਜ਼ੀ ਨਾਗ ਹੋਣ ਜੀ, ਡੇਢ ਸੌ ਨਾਗ ਇੱਕ ਗੇੜੇ 'ਚ ਜਾਂਦਾ, ਵੱਡੀ ਗੱਡੀ ਆ। ਜਿੱਦਾਂ ਹੁਣ ਵੀ ਆ ਪਰਸੋਂ ਚੌਥੇ ਸਾਡੀ ਗੱਡੀ ਲੋਡ ਹੋਈ ਆ, ਤੇ ਗੱਡੀ ਲੋਡ ਹੋਣ ਤੋਂ ਸੁਬਾਹ ਗੱਡੀ ਲੋਡ ਹੋਈ ਆ ਤੇ ਸ਼ਾਮ ਨੂੰ ਮੈਨੂੰ ਫੋਨ ਆਇਆ ਮਲੇਰਕੋਟਲੇ ਤੋਂ, ਬਾਈ ਜੀ ਸਾਡੇ ਪੰਜ ਨਾਗ ਅਸੀਂ ਭੇਜਣੇ ਆ ਹਿੰਗੋਲੀ, ਪਰ ਬਾਈ ਜੀ ਉਦੋਂ ਗੱਡੀ ਨਿਕਲ ਚੁੱਕੀ ਸੀ।
ਹੂੰ ਹੂੰ
ਇਸ ਲਈ ਜੇ ਕਿਸੇ ਨੇ ਹੋਰ ਵੀ ਮਾਲ ਬਾਹਰ ਭੇਜਣਾ, ਉਹ ਮੁੱਲਾਪੁਰ ਦੀ ਮੰਡੀ ਦੇ ਨਾਲ ਸੰਪਰਕ ਰੱਖੋ ਵੀਰੇ। ਜਿਹੜੀ ਇਹ ਮੰਡੀ ਹੈ, ਜੰਗਲ ਦਾ ਮਾਲ ਇੱਥੇ ਆਉਂਦਾ, ਕੋਈ ਵੀ ਸਾਈਡ ਇਫੈਕਟ ਨਹੀਂ ਹੋਊਗਾ ਪਸ਼ੂਆਂ 'ਚ। ਇਹਨੂੰ ਚਾਹੇ ਤੁਸੀਂ ਦੋ ਹਜ਼ਾਰ ਕਿਲੋਮੀਟਰ, ਤਿੰਨ ਹਜ਼ਾਰ ਕਿਲੋਮੀਟਰ ਦੀ ਧਗੇੜ ਝੱਲਣਗੇ ਪਸ਼ੂ, ਕਿਉਂਕਿ ਇਹ ਜੰਗਲ ਦਾ ਮਾਲ ਆ, ਫਾਰਮ ਦਾ ਮਾਲ ਨਹੀਂ ਹੈਗਾ।
ਠੀਕ ਹੈ ਜੀ।
ਜਿਹੜਾ ਫਾਰਮ ਦਾ ਮਾਲ ਹੁੰਦਾ ਵੀਰੇ, ਉਹਦੇ ਵਿੱਚ ਸਾਈਡ ਇਫੈਕਟ ਪੈਂਦਾ। ਕੋਈ ਗੁੱਸਾ ਵੀ ਨਾ ਕਰਿਓ ਮੇਰਾ ਵੀਰ ਫਾਰਮ ਵਾਲੇ, ਪਰ ਉਹਨੂੰ ਸੰਭਾਲ ਕੇ ਬਹੁਤ ਲਿਜਾਣਾ ਪੈਂਦਾ, ਕਿਉਂਕਿ ਇਹਨਾਂ ਦਾ ਸਟੈਮਨਾ ਹੁੰਦਾ, ਇਹਨਾਂ ਨੇ ਪਤਾ ਨਹੀਂ ਕਿੰਨੇ ਕਿਲੋਮੀਟਰ ਰੋਜ਼ ਤੁਰਨਾ, ਤੇ ਇਹਨਾਂ ਦੇ ਪਾਲੀ ਦਾ ਵੀ ਸਟੈਮਨਾ, ਜਿਹੜਾ ਫਾਰਮ ਵਾਲਾ ਪਾਲੀ ਆ ਉਹਦਾ ਸਟੈਮਨਾ ਘੱਟ ਹੋਊਗਾ, ਜਿਹੜਾ ਆਜੜੀ ਆ ਉਹਦਾ ਸਟੈਮਨਾ ਵੱਧ ਹੋਊ।
ਹੂੰ
ਹੁਣ ਆਹ ਖੜਾ ਵਾ ਪਾਲੀ ਆ ਇਹ, ਇਹਦੀਆਂ ਦੇਖੋ ਤੁਸੀਂ ਜਾਬਾਂ ਮੇਰੇ ਵਾਂਗੂ ਵਿੱਚ ਵੜੀਆਂ, ਕਿਉਂਕਿ ਇਹ ਵੀਰੇ ਇੱਕ ਤਾਂ ਬੰਦੇ ਨੇ ਸੁਬਾਹ ਸੈਰ ਕਰਨੀ ਆ, ਸ਼ਾਮ ਨੂੰ ਕਰਨੀ ਆ, ਇਹਨਾਂ ਨੇ ਜਿਉਂ ਨੌ ਵਜੇ ਤੋਂ ਸ਼ਾਮ ਦੇ ਅੱਠ ਵਜੇ ਤੱਕ ਸੈਰ ਹੀ ਕਰਨੀ ਆ, ਸ਼ਾਮ ਦੇ ਅੱਠ ਨੌ ਵਜੇ ਘਰੇ ਵੜਨਾ, ਫੇਰ ਵੀ ਕਿਤੇ ਹੋਰ ਨਹੀਂ ਜਾਣਾ, ਰੋਟੀ ਖਾ ਕੇ ਪਸ਼ੂਆਂ 'ਚ ਵੜ ਜਾਣਾ, ਪਸ਼ੂ ਸਾਂਭਣੇ ਆ, ਫੇਰ ਪੈ ਕੇ ਤੜਕੇ ਉੱਠਣਾ ਫੇਰ ਪਸ਼ੂਆਂ 'ਚ।
ਹੂੰ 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 ਸਾਰਾ ਦਿਨ ਲੱਗੇ ਰਹਿਣਾ।
ਇਹ ਵੀਰੇ ਇਹ ਪਾਲੀਆਂ ਦੀ ਕਮਾਈ ਆ ਅਸਲ, ਅਸੀਂ ਕਹਿ ਦਿੰਦੇ ਹਾਂ ਜੀ ਆਹ ਮਾਲ ਕਿੱਥੋਂ ਨਿਕਲਦਾ, ਇਹ ਪਾਲੀਆਂ ਕੋਲੋਂ ਨਿਕਲਦਾ, ਇਹ ਕਮਾਈ ਆ ਪਾਲੀਆਂ ਦੀ ਕਮਾਈ।
ਹੂੰ ਹੂੰ ਕਮਾਈ ਆ। ਆ ਬੱਕਰੀ ਵੀ ਉਰੋਂ ਲਈ ਹੈ ਜੀ ਪੂਰੀ।
ਇਹ ਵੀ ਬੱਕਰੀ ਉਰੋਂ ਲਈ ਆ ਜੀ, ਅੰਮ੍ਰਿਤਸਰੀ ਬੀਟਲ ਬੱਕਰੀ ਆ, ਤੁਸੀਂ ਦੇਖ ਸਕਦੇ ਹੋ, ਦੋ ਮਹੀਨੇ ਦੀ ਗੱਭਣ, ਦੋ ਮਹੀਨੇ ਦੀ ਗੱਭਣ।
ਠੀਕ ਹੈ ਜੀ।
ਜੇ ਕਿਸੇ ਵੀਰ ਨੇ ਮੰਗਵਾਉਣੀ ਆ ਆਰਡਰ ਤੇ, ਇਹ ਵੀ ਆਪਾਂ ਭੇਜ ਸਕਦੇ ਹਾਂ।
ਹੂੰ ਕਿਆ ਬਾਤ ਹੈ ਜੀ, ਇਹ ਵੀ ਸੋਹਣੀ ਹੈਗੀ। ਫਿਲਹਾਲ ਹਲੇ ਵਿਕੀ ਨਹੀਂ ਇਹ?
ਨਹੀਂ ਜੀ, ਇਹ ਖਰੀਦੀ ਅੱਜ, ਅੱਜ ਖਰੀਦੀ ਆ, ਇਹ ਚੱਪੀ ਆ, ਦੇਖ ਸਕਦੇ ਹੋ ਤੁਸੀਂ, ਦੁੱਧ ਦੁੱਧ ਵਧੀਆ, ਮੂੰਹ ਮੱਥਾ ਚੱਪੇ ਸਿੰਗਾਂ 'ਚ, ਤੇ ਦੋ ਮਹੀਨੇ ਦੀ ਪ੍ਰੈਗਨੈਂਟ।
ਓਕੇ ਜੀ। ਮੂੰਹ ਮੱਥਾ ਬਹੁਤ ਸੋਹਣਾ ਬੱਕਰੀ ਦਾ, ਪ੍ਰੈਗਨੈਂਟ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਬਾਬਾ ਜੀ, ਸ਼ੁਕਰੀਆ ਜੀ।
ਦੁਬਾਰਾ ਫਿਰ ਦੱਸਦੇ ਹਾਂ ਕਿ ਹਰੇਕ ਸ਼ਨੀਵਾਰ ਨੂੰ ਬੱਕਰਾ ਮੰਡੀ ਪਿੰਡ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਤਲਵੰਡੀ ਰੋਡ ਦੇ ਉੱਤੇ ਮੰਡੀ ਲੱਗਦੀ ਆ। ਮੁੱਲਾਪੁਰ ਪਿੰਡ ਤੋਂ ਤਲਵੰਡੀ ਖੁਰਦ ਨੂੰ ਰਾਹ ਜਾਂਦਾ, ਇਹਨੂੰ ਤਲਵੰਡੀ ਧਾਮ ਵੀ ਕਹਿ ਦਿੰਦੇ ਆ। ਇਹ ਪਿੰਡ ਦੋ ਪਿੰਡ ਨਾਮ ਨੇ ਤੇ ਉੱਤੇ ਮਸ਼ਹੂਰ ਆ ਪਿੰਡ ਇਹ।
ਪਹੁੰਚ,
ਮੁੱਲਾਪੁਰ ਦੀ ਜ਼ਮੀਨ ਦੇ ਵਿੱਚ ਇਹ ਮੰਡੀ ਲੱਗਦੀ ਆ ਜੀ। ਵੱਧ ਤੋਂ ਵੱਧ ਪਹੁੰਚਿਆ ਕਰੋ।
ਸ਼ੁਕਰੀਆ ਜੀ। ਬਾਤ ਆਈ ਬਾਈ, ਕੀ ਹਾਲ ਆ?
ਠੀਕ ਹੈ ਜੀ, ਬਹੁਤ ਵਧੀਆ।
ਇਹ ਦੰਦਾਂ ਦੀ ਕਿਵੇਂ ਨੇਗੇ ਇਹ?
ਇਹ ਦੋ ਦੋ ਦੰਦ ਹੋਈਆਂ ਵੀਰੇ ਪੱਠਾਂ ਜੀ।
ਦੋਏ?
ਹਾਂਜੀ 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 ਹਾਂਜੀ।
ਪੱਕੀ ਗੱਲ ਆ? ਤੇ ਦੰਦਾਂ ਦੀਆਂ ਦੋ ਦੋ ਦੰਦ ਹੋ ਗਈਆਂ, ਹਾਈਟ ਦੀ
ਹਾਈਟ ਹੋਊਗੀ ਵੀਰੇ ਤਕਰੀਬਨ ਚੌਂਤੀ ਚੌਂਤੀ ਸਾਢੇ ਚੌਂਤੀ ਦੇ ਤਕਰੀਬਨ ਹੈਗੀਆਂ ਵੀਰੇ।
ਚੌਂਤੀ ਹੈ ਨਾ? ਚੌਂਤੀ ਚੌਂਤੀ ਦੇ ਕਰੀਬ ਕਰੀਬ ਹੋਊ। ਗੱਭਣ ਲੱਗਦੀ ਆ ਤਾਂ ਯਾਰ, ਹਨਾ?
ਨਹੀਂ ਨਹੀਂ ਵੀਰੇ, ਗੱਭਣ ਨਹੀਂ ਹੈਗੀਆਂ ਇਹ।
ਅੱਛਾ, ਉਹ ਪਰਲੀ ਲਵਾਈਆਂ ਨਹੀਂ?
ਹਾਂਜੀ, ਨਾ ਲਵਾਈਆਂ ਨਹੀਂ ਹਜੇ ਵੀਰੇ ਦੋਨੇ।
ਮੁੱਲ ਕੀ ਕਰੇਗਾ
ਨਹੀਂ ਨਹੀਂ, ਹਜੇ ਨਹੀਂ। ਮੁੱਲ ਦਾ ਛੱਬੀ ਹਜ਼ਾਰ ਕੀਤਾ ਵੀਰੇ ਦੋਹਾਂ ਦਾ, ਜੋੜੀ ਦਾ।
ਦੋਵਾਂ ਦਾ? ਛ ਜੋੜੀ ਦਾ ਛੱਬੀ ਹਜ਼ਾਰ।
ਹਾਂਜੀ ਹਾਂ।
ਲੱਗਿਆ ਕੁਛ?
ਇਹ ਲੱਗਦਾ ਵੀਰੇ ਤਕਰੀਬਨ ਗਿਆਰਾਂ ਗਿਆਰਾਂ ਹਜ਼ਾਰ ਲੱਗੀ ਜਾਂਦਾ ਗਾ, ਬਾਈ ਹਜ਼ਾਰ ਰੁਪਈਆ।
ਓਕੇ। ਅੱਛਾ, ਬਾਈ ਹਜ਼ਾਰ।
ਹਾਂਜੀ ਹਾਂਜੀ।
ਫਿਰ ਤੁਸੀਂ ਕਿੱਥੇ ਦੇਣੀਆਂ ਨੇਗੀਆਂ?
ਹਾਂਜੀ, ਦੇ ਦਾਂਗੇ ਬਸ ਥੋੜ੍ਹੇ ਬਹੁਤੇ ਹੋਰ ਪਾ ਕੇ ਪੈਸੇ।
ਅੱਛਾ, ਨਗ ਤਾਂ ਸੋਹਣੇ ਨੇ ਯਾਰ, ਪੈਸੇ ਮੈਂ ਵਿਕਣੀ ਚਾਹੀਦੀ ਸੀ ਇੰਨੇ ਨੂੰ ਤਾਂ ਹੁਣ।
ਹਾਂਜੀ ਹਾਂਜੀ ਬਸ। ਹਾਂਜੀ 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 ਹਾਂਜੀ।
ਸਹੀ ਗੱਲ ਆ, ਚੀਜ਼ ਸੋਹਣੀ ਹੈਗੀ ਹੈ ਨਾ। ਲੈ ਆ ਦੇਖੋ ਮੱਖੀ ਚੀਨੀ।
ਚੀਜ਼ ਪੂਰੀ ਬਹੁਤ ਵਧੀਆ ਵੀਰੇ, ਬਣਨ ਵਾਲੀਆਂ ਪੱਠਾਂ।
ਨਹੀਂ, ਇਹ ਕਰਦੀਆਂ ਨੇ ਜਾਂ ਵਪਾਰ ਕਰਦੇ ਹੋ ਬਈ?
ਇਹ ਤਾਂ ਬਸ ਘਰ ਦੀਆਂ ਹੀ ਆ ਜੀ।
ਅੱਛਾ, ਚੀਜ਼ਾਂ ਸੋਹਣੀਆਂ ਨੇਗੀਆਂ ਨਾ, ਕਿਆ ਬਾਤ ਹੈ।
ਹਾਂਜੀ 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 ਵੀਰੇ।
ਕਿੰਨੇ ਨਗ ਲਿਆਂਦੇ ਸੀ, ਕਿੰਨੇ ਵੇਚਤੇ?
ਇਹ ਵੀਰੇ ਲਿਆਂਦੇ ਸੀ ਆਪਾਂ ਚੌਦਾਂ ਕੁ ਨਗ ਸੀਗੇ, ਵਿੱਚੋਂ ਚਾਰ ਪੰਜ ਨਗ ਵੇਚਤੇ, ਆਹੀ ਰਹਿ ਗਏ ਬਸ ਥੋੜ੍ਹੀ ਹੁਣ ਤਾਂ।
ਹਾਂ, ਖਰੀਦਿਆ ਵੀ ਕੋਈ?
ਹੈਂਜੀ?
ਖਰੀਦਿਆ ਵੀ ਕੁਛ?
ਨਹੀਂ, ਖਰੀਦਾ ਨਹੀਂ, ਵੇਚਣੀ ਆ ਬਾਈ ਕੋਈ।
ਵੇਚਣੇ ਆਏ ਹੋਗੇ।
ਹਾਂਜੀ ਹਾਂਜੀ।
ਕਿਹੜਾ ਪਿੰਡ ਆ?
ਇਹ ਪਿੰਡ ਖਾੜਾ ਜੀ ਆਪਣਾ, ਜਗਰਾਉਂ ਕੋਲੇ, ਲੁਧਿਆਣਾ ਜੀ।
ਅਖਾੜਾ, ਜ਼ਿਲ੍ਹਾ ਲੁਧਿਆਣਾ, ਜਗਰਾਉਂ।
ਹਾਂਜੀ ਹਾਂਜੀ।
ਠੀਕ ਹੈ ਬਾਈ। ਹੈ ਬਾਈ ਓਏ,
ਇਹ ਹੀ ਲਿਆ ਸੀਗਾ ਜੀ ਬੱਚਾ ਜੀ, ਇਹ ਦੋ ਦੰਦ ਆ ਜੀ।
ਕਦੋਂ ਕੁ ਲਿਆ ਸੀਗਾ?
ਇਹਨੂੰ ਹੋ ਗਿਆ ਜੀ ਮਹੀਨਾ ਕੁ ਹੋਇਆ ਜੀ ਲਏ ਨੂੰ।
ਯਾਨੀ ਕਿ ਵੱਡੇ ਹੀ ਲਿਆ ਤੁਸੀਂ ਤਾਂ।
ਹਾਂਜੀ ਹਾਂਜੀ।
ਇੱਧਰ ਕਰੀ, ਕਿਆ ਹਾਈਟ ਹੋਊਗੀ ਇਹਦੀ?
ਇਹਦੀ ਹਾਈਟ ਹੈਗੀ ਆ ਜੀ ਲਗਭਗ ਚਾਲੀ ਚੁਲੀ ਹੈਗੀ ਆ ਜੀ,
ਅਠੱਤੀ ਉਨਤਾਲੀ, ਉਨਤਾਲੀ ਕੁ ਹੋ ਸਕਦੇ।
ਅਠੱਤੀ ਉਨਤਾਲੀ ਚਾਲੀ ਚੁਲੀ ਹੈਗੀ ਆ ਜੀ। ਕਦੇ ਫੀਤਾ ਨਹੀਂ ਲਾਇਆ ਨਹੀਂ ਗਾ ਜੀ ਫੀਤਾ।
ਹੂੰ ਤੇ ਦੰਦਾਂ ਦਾ ਕਿਆ ਕਿਆ ਦੱਸਿਆ?
ਇਹ ਦੋ ਦੰਦ ਹੋਇਆ ਜੀ।
ਦੋ ਦੰਦ। ਸਿੰਗ ਬੜਾ ਘੈਂਟ ਹੈ ਬਈ ਨਾ।
ਹਾਂਜੀ ਹਾਂਜੀ ਹਾਂਜੀ
ਹਾਂ ਦੇਖੀ, ਸਿੰਗ ਬੜਾ ਚੀਜ਼ ਘੈਂਟ ਹੈਗੀ ਇਹਦੀ। ਇਹਨੂੰ ਕੱਟਣ ਵਾਲਾ ਥੋੜ੍ਹਾ ਜਿਹਾ ਨਹੀਂ।
ਹਾਂਜੀ ਹਾਂਜੀ। ਪਿਆ ਸ਼ਿੰਗਾ ਜੀ ਇਹ।
ਹੂੰ ਬਹੁਤ ਸੋਹਣੀ ਚੀਜ਼ ਹੈ।
ਬੱਚਾ ਬਹੁਤ ਵਧੀਆ ਜੀ।
ਅੱਛਾ, ਇਹਦੇ ਇਹਦਾ ਪਿਓ ਪਿਓ ਕਿਵੇਂ ਰਿਹਾ ਹੈਗਾ, ਕਿਹੋ ਜਿਹਾ ਰਿਹਾ ਹੈਗਾ?
ਇਹਦਾ ਪਿਓ ਸੀਗਾ ਜੀ ਘੱਟ ਤੋਂ ਪੰਤਾਲੀ ਛਿਆਲੀ ਦਾ ਸੀਗਾ ਜੀ।
ਅੱਛਾ।
ਹਾਂਜੀ ਹਾਂਜੀ
ਹੂੰ ਤੁਹਾਡੇ ਕੋਲ ਕਿਵੇਂ ਆਇਆ? ਤੁਸੀਂ ਕਿੰਨੇ ਕੁ ਰੁਪਈਏ ਚ ਲਿਆ, ਯਾਨੀ ਕਿੰਨੇ ਮੰਗਿਆ? ਚਲੋ ਉਹ ਤਾਂ ਛੱਡ ਵੀ ਕਿੰਨੇ ਦਾ ਲਿਆ, ਤੁਸੀਂ ਕਿੰਨੇ ਮੰਗਿਆ ਜੀ?
ਹਾਂਜੀ। ਇਹ ਤਾਂ ਪੰਜਾਹ ਹਜ਼ਾਰ ਰੁਪਏ ਮੁੱਲ ਕੀਤਾ ਜੀ ਆਪਾਂ।
ਪੰਜਾਹ ਹਜ਼ਾਰ।
ਹਾਂਜੀ।
ਲੱਗਿਆ ਤਾਂ ਨਹੀਂ ਕੁਛ?
ਲੱਗਿਆ ਨਹੀਂ ਹਜੇ ਕੋਲ, ਲੱਗਿਆ ਨਹੀਂ ਇਹ 'ਤੇ।
ਬੱਕਰੀਆਂ ਤਾਂ ਨਹੀਂ ਲਵਾਉਣ ਲੱਗੇ ਤੋਂ?
ਨਹੀਂ, ਹਜੇ ਨਹੀਂ ਲਵਾਉਣ ਲੱਗੇ ਜੀ ਇਹ ਤੋਂ।
ਕਿਉਂਕਿ ਲਿੱਸਾ ਪੈ ਰਿਹਾ ਥੋੜ੍ਹਾ ਜਿਹਾ ਨਾ।
ਹਾਂਜੀ ਹਾਂਜੀ।
ਅੱਛਾ, ਰਿਜ਼ਲਟ ਤਾਂ ਲੈਣੀ ਹੋਊਗਾ।
ਹਾਂ, ਰਿਜ਼ਲਟ ਨਹੀਂ ਹਜੇ ਤਾਂ ਨਹੀਂ ਲਿਆ ਤਾਂ ਹੈ ਨਹੀਂ ਗਾ ਜੀ ਰਿਜ਼ਲਟ।
ਨਾ ਨਾ ਠੀਕ ਹੈ, ਗਾਹਾਂ ਆਉਂਦਾ ਹੋਊਗਾ ਹੈ ਨਾ।
ਹਾਂਜੀ ਹਾਂਜੀ।
ਇੱਕ ਇੱਕ ਅੱਧੀ ਬੱਕਰੀ ਕੋਈ ਨਾ ਕੋਈ ਭਰਾ ਲੈਂਦਾ ਹੁੰਦਾ ਬਾਈ, ਆਹ ਗੱਲ ਆ।
ਹਾਂਜੀ ਹਾਂਜੀ।
ਉਹਦਾ ਥੋੜ੍ਹਾ ਜਿਹਾ ਲਿੱਸਾ ਹੈਗਾ, ਮੱਛਰ ਮੁੱਛਰ ਕਾਰਨ ਹੋ ਜਾਂਦਾ ਨਾ।
ਹਾਂਜੀ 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 ਹਾਂਜੀ।
ਸਹੀ ਗੱਲ ਆ,
ਬਾਕੀ ਇਹ ਨਾ ਆਪਣੇ ਘਰੇ ਖੁਰਾਕ ਖਰੂਕ ਹਜੇ ਹੈ ਨਹੀਂ ਇੰਨੀ ਹੈ ਨਹੀਂ, ਘੱਟ ਹੈਗੀ ਹੈ ਜੀ।
ਇਹ ਵੀ ਗੱਲ ਹੋ ਜਾਂਦੀ ਹੈ,
ਘਰੋਂ ਡਾਊਨ ਹੀ ਹੈ ਜੀ ਕੰਮ, ਇਸ ਕਰਕੇ ਥੋੜ੍ਹਾ ਜਿਹਾ ਖੁਰਾਕ ਦੀ ਪ੍ਰੋਬਲਮ ਪੈ ਜਾਂਦੀ ਹੈ ਜੀ।
ਖੁਰਾਕ ਦੀ ਪ੍ਰੋਬਲਮ ਹੁੰਦੀ ਹੈ। ਲੈ ਵੀ ਆਹ ਬੰਦੇ ਵੀ ਹੋ ਜਾਂਦੇ ਨੇ ਵਿਚਾਰੇ, ਖੁਰਾਕ ਦੀ ਦਿੱਕਤ ਆ।
ਹਾਂਜੀ ਹਾਂਜੀ। ਹਾਂ, ਚੀਜ਼ ਬਹੁਤ ਵਧੀਆ ਬਣਨ ਵਾਲੀ ਹੈ ਜੀ।
ਹੂੰ, ਐਂ ਕਰੀ ਮੂੰਹ ਜਿਹਾ ਦਿਖਾ ਦੇ ਦੁਬਾਰੇ।
ਜੇ ਕਿਸੇ ਭਰਾ ਨੇ ਫਾਰਮ ਫੁਰਮ 'ਚ ਰੱਖਣਾ ਹੋਵੇ ਨਾ, ਚੀਜ਼ ਪੂਰੀ ਵਧੀਆ ਬਣਨ ਵਾਲੀ ਹੈ ਜੀ ਇਹ।
ਚੀਜ਼ ਪੂਰੀ ਵਧੀਆ ਬਣਨ ਵਾਲੀ ਹੈਗੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਹਾਂਜੀ ਹਾਂਜੀ।
ਬਣਿਆ ਹੋਇਆ ਬੱਕਰਾ ਤਾਂ ਕੋਈ ਤੁਰਦਾ ਫਿਰਦਾ ਸਹੀ ਆ,
ਪੂਰੀ ਹਾਂਜੀ ਹਾਂਜੀ। ਪੂਰਾ ਪੂਰਾ ਜੀ, ਆ ਦੇਖੋ।
ਕਈ ਵਾਰੀ ਘਰੇ ਖੜਾ ਗਾ।
ਹਾਂਜੀ ਹਾਂਜੀ।
ਠੀਕ ਆ, ਬੰਨ ਦੇ ਬਾਈ।